ਸਾਰੇ ਜਣੇ ਨੇ ਖਬਰ ਸੁਣੀ ਸੀ ਜਿਹਨੂੰ ਥਾਰ ਵਾਲੀ ਚਿੱਟੇ ਵਾਲੀ ਕੁਬੀਨ ਦੇ ਨਾਮ ਤੇ ਜਾਣਿਆ ਜਾਂਦਾ ਸੀ ਅਮਨਦੀਪ ਕੌਰ ਜੋ ਕਿ ਬਠਿੰਡੇ ਦੀ ਗ੍ਰੀਨ ਆਪਣਾ ਵਿਰਾਟ ਗ੍ਰੀਨ ਦੀ ਵਾਸੀ ਸੀਗੀ ਕਰੀਬਨ 2022 ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ ਜਦੋਂ ਵੀ ਕਿਤੇ ਕਹਿੰਦੇ ਸੀ ਇਹ ਕਹਿੰਦੇ ਨੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਤੁਸੀਂ ਪਿੱਛੇ ਜੀ ਦੇਖਿਆਗਾ 7-8 ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ ਜਦੋਂ ਉਹਨਾਂ ਨੂੰ ਪਕੜ ਲਿਆ ਉਸ ਤੋਂ ਬਾਅਦ ਮੈਂ ਇਹ ਗੱਲ ਕਹਿੰਦੀ ਸੀ ਇਹ ਵੀ ਚਿੱਟਾ ਵੀ ਵੇਚਦੇ ਆ ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਬਣੀ ਹੋਈ ਐ ਉਹ ਦੇਖੋ ਜੀ ਜਦੋਂ ਜਾਂਚ ਪਰਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ ਉਹਨਾਂ ਦੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ ਕਹਿੰਦੇ ਸੀ ਕਿ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ ਕੋਰਟ ਨੇ ਆਰਡਰ ਕੀਤੇ ਹੋਇਆ ਮੰਨ ਲਿਆ ਪਰ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ ਕੋਈ ਵੀ ਐ ਵਿਆਹ ਕਰਾ ਸਕਦੇ ਆ ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ ਵਿਆਹ ਕਿਵੇਂ ਕਰਾ ਸਕਦੇ ਹੋ ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ ਅਮਨਦੀਪ ਕੌਰ ਜਿਹੜੀ ਕਾਂਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ ਜੋ ਕਿ ਵੀਰਤਲਾਬ ਦਾ ਵਾਸੀ ਸੀਗਾ 6 ਨੰਬਰ ਦਾ ਉਹਦੇ ਨਾਲ ਇੱਕ ਤਰੀਕ ਕੱਲ ਦਾ ਵਿਆਹ ਕਰਾ ਲਿਆਗਾ ਮੈਨੂੰ ਪਤਾ ਨਹੀਂ ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀਆਂ ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ ਦਸੋ ਤੁਸੀਂ ਸਾਰੇ ਜਣੇ ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ ਮੈਨੂੰ ਵੀ ਵਿਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ ਜਦੋਂ ਮੇਰਾ ਇੱਕ ਪਾਸਾ ਨਿਭੜਿਆ ਨਹੀਂ ਮੈਂ ਕਿਵੇਂ ਵਿਆਹ ਕਰਾਵਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ ਮੇਰੇ ਕੋਲ ਸਬੂਤ ਹੈ ਜੀ ਮੇਰੇ ਕੋਲ ਸਰਟੀਫੀਕੇਟ ਲੈ ਕੇ ਆਈ ਹੈਗੀ ਆ ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ ਗੁਰੂ ਘਰ ਹੈ ਜੀ ਇੱਥੇ ਧੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ ਉੱਥੇ ਕਰਾਇਆਗਾ ਮੈਂ ਅੱਜ ਸਵੇਰੇ ਜਦੋਂ ਮੈਂ ਆਈ ਐ ਮੈਂ ਸਾਰੇ ਗੁਰੂ ਘਰ ਜਾ ਕੇ ਆਈ ਐ ਜਾਂਚ ਪਰ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰਮ ਨਹੀਂ ਕੈਦਾ ਪ੍ਰੂਫ ਲੱਗ ਜਾਂਦੇ ਨੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਉਸ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਿਆ ਕੁਛ ਨਹੀਂ ਲੱਗਿਆ ਹੋਇਆ ਪਤਾ ਨਹੀਂ ਉਹਨਾਂ ਨੇ ਕਿਹੜੇ ਪੈਸੇ ਲਏ ਆ ਕਿਵੇਂ ਲਏ ਆ ਕਿਸ ਦੋ ਨੰਬਰ ਦੇ ਵਿੱਚ ਕੀ ਕੀਤਾਗਾ ਮੇਰੇ ਕੋਲ ਪ੍ਰੂਫ ਨਹੀਂ ਵੀ ਇਹਨਾਂ ਨੇ ਵਿਆਹ ਕਰਾ ਲੈ ਗਏ ਜਿਵੇਂ ਆ ਵੀ ਆ ਜਿਹੋ ਦੇ ਵਿੱਚ ਇੱਕ ਗਵਾਹ ਹੈ ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸੈਨ ਨਹੀਂ ਹੋਰੇ ਉਹ ਗਵਾਹ ਜਿਹੜਾ ਹੈਗਾ ਜਿਹੜਾ ਸਾਡੇ ਵੀਰਤਲਾ ਵਿੱਚ ਘਰ ਹੈਗਾ ਉਹ ਘਰ ਮੇਰਾ ਸੀਗਾ ਮੈਂ ਲਾਉਣਾ ਤੇ ਲਿਆ ਸੀ ਇਸ ਬੰਦੇ ਨੇ ਜਾਣ ਬੁਝ ਕੇ ਉਹ ਬੰਦੇ ਉੱਤੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤ ਘਰ ਰਜਵਾਕਾ ਦੇ ਸਮੇਂ ਤੇ ਉੱਥੇ ਆ ਕੇ ਬਹਿ ਨਾ ਜਾਵੇ ਤੁਹਾਡਾ ਇਖਲਾਕ ਦਾ ਕੀ ਚੱ ਹਾਂਜੀ ਮੇਰਾ ਤਲਾਕ ਦਾ ਮੈਂ ਲੈਣਾ ਹੀ ਨਹੀਂ ਤਲਾਕ ਜੀ ਮੇਰਾ ਖਰਚੇ ਦਾ ਚੱਲੀ ਜਾਂਦਾ ਡੀਵੀ ਦਾ ਚੱਲੀ ਜਾਂਦਾ ਤਲਾਕ ਦਾ ਮੇਰਾ ਕੋਈ ਕੇਸ ਨਹੀਂ ਚੱਲੀ ਜਾਂਦਾਗਾ ਹਾਂਜੀ ਕੋਰਟ ਚ ਕੋਰਟ ਦੇ ਵਿੱਚ ਚੱਲੀ ਜਾਂਦਾ ਜੀ ਤੁਸੀਂ ਕੀ ਗੁਹਾਰ ਲਾ ਰਹੇ ਹੋ ਇੱਥੇ ਆਏ ਕਿਹਦੇ ਕੋਲ ਆਏ ਹੋ ਪਹਿਲਾਂ ਵੀ ਜੀ ਇਹਨਾਂ ਤੇ ਚਾਰ ਇਹਦੇ ਤੇ ਦੇਹੇਜ ਕਰਕੇ ਮਾਲਕ ਟਰਾਈ ਕਰਦਾ ਸੀ ਇਹਦੇ 498 ਦਾ ਪਰਚਾ ਚੱਲਦਾ ਸੀ ਫਿਰ ਇਹਨੇ ਕੋਰਟ ਦੇ ਵਿੱਚ ਮੈਂ ਥੱਪੜ ਮਾਰਿਆ ਇਹਦੇ ਫਿਰ ਪਰਚਾ ਫਿਰ ਇਹ ਚਿੱਟੇ 'ਚ ਫੜਿਆ ਗਿਆ ਕ੍ਰਿਮਨਲ ਬੰਦਾ ਹੈ ਹੁਣ ਇਹਨੇ ਧੋਖਾਧੜੀ ਕਰਕੇ ਮੇਰੇ ਨਾਲ 420 ਕਰਕੇ ਇਹ ਵਿਆਹ ਕਰਾਈ ਜਾਂਦਾਗਾ ਇਹਦਾ ਇਹ ਵਿਆਹ ਬੰਦਾ ਨਹੀਂਗਾ ਇਹ ਗਲਤ ਹੈ ਕਾਨੂੰਨ ਇਹ ਕਾਨੂੰਨ ਨਾ ਵੀ ਵਿਆਹ ਕਰਾ ਸਕਦਾਗਾ ਮੈਨੂੰ ਨਹੀਂ ਪਤਾਗਾ ਮੈਂ ਤਾਂ ਇੱਥੇ ਜੀ ਧਰਨਾ ਲਾ ਕੇ ਬੂੰਗੀ ਬੱਚਿਆਂ ਸਮੇਤ ਪਰਚਾ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਹੁਣ ਵਕੀਲ ਦੇ ਚੈਂਬਰ ਦੇ ਵਿੱਚ ਬੈਠੇ ਹੋਏ ਨੇ ਮੋੱਕੇ ਤੇ ਪੁਲਿਸ ਵਾਲੇ ਕੋਲ ਗਈਆਂ ਉਹ ਕਹਿੰਦੇ ਜੀ ਇੱਥੇ ਤੁਹਾਡੀ ਕੋਈ ਸੁਣਵਾਈ ਨਹੀਂ ਤੁਹਾਡੇ ਕੋਰਟ ਦੇ ਵਿੱਚ ਚੱਲਦਾਗਾ ਤੁਸੀਂ ਉੱਥੇ ਜਾ ਕੇ ਕਰੋ ਕੋਰਟ ਕੀ ਕਹਿੰਦਾ ਦੂਜਾ ਵਿਆਹ ਕਰਾ ਲਵਾਂ ਜੀ ਵੈਰੀਫਾਈ ਕਰਾ ਲੈਂਦੇ ਵੈਰੀਫਾਈ ਸਾਰੇ ਨਾਮ ਤੇ ਅੱਜ ਹੀ ਬੰਦੀ ਕਾਰਵਾਈ ਕਰੋ ਵੈਰੀਫਾਈ ਨਹੀਂ ਇੰਨੇ ਚ ਧੋਖੇ ਨਾਲ ਕਾਗਜ਼ਾਂ ਲਈ ਕਾਗਜ਼ ਗੁਰਦੁਆਰੇ 'ਚ ਦਿੱਤੇ ਨੇ ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਬਲਵਿੰਦਰ ਸਿੰਘ ਦਾ ਕਿ ਕਿ ਜਿੰਨਾ ਤੱਕ ਕਲਾਸ ਨਹੀਂ ਹੋਇਆ ਵਿਆਹ ਨਹੀਂ ਕਰਾ ਸਕਦਾਗਾ ਇਹਨੇ ਵਿਆਹ ਕਰਾਇਆਗਾ ਇੱਤੀ ਫਿਰਦੇ ਨੇ ਮੈਨੂੰ ਧਮਕੀਆਂ ਵੀ ਆ ਰਹੀਆਂ ਠੇਕ ਆਈਡੀ ਤੇ ਕੋਈ ਵੀ ਜਾਣੇ ਨੂੰ ਨੁਕਸਾਨ ਹੋਣ ਦਾਗਾ ਜਿੰਮੇਵਾਰ ਹੋਣਗੇ ਡੀਐਸਪੀ ਸਾਹਿਬ ਅਗੇ ਟ੍ਰੇਨਿੰਗ ਇਸ ਟੂ ਪੇਪਰ ਲਗੇ ਜੇ ਤੁਹਾਨੂੰ ਕੋਈ ਨਗਰਦ ਰੂਪ ਕੋਈ ਡਾਕੂਮੈਂਟ ਹੈਗਾ ਉਹ ਦੇ ਦਿਓ ਬੰਦੀ ਕਰ ਲਈ ਕੋਈ ਮੈਂ ਸਾਰੇ ਕਾਗਜ਼ ਨੇ ਜਿਹੜੀ ਬੰਦ ਅੱਜ ਹੀ ਪਰਚਾ ਕੱਟੋ ਸਰ ਨਹੀਂ ਤਾਂ ਮੈਨੂੰ ਪਲੇਟ ਬੇਟੀਆਂ ਤੇ ਨਾਲ ਮੈਂ ਤਰਕਸ਼ਨ ਕਰੂੰਗੀ ਵੈਰੀਫਾਈ ਕਰ ਲੈਣੇ ਆਗੇ ਵੇਰੀਫਾਈਟ ਕਰਨੇ ਪੈਣੇ ਬਿਲਕੁਲ ਪ੍ਰੂਫ ਨੇ ਵੈਰੀਫਿਕੇਸ਼ਨ ਤੁਸੀਂ ਕੀ ਕਰਨੀ ਹੈ ਪਿਛਲੀ ਵਾਰੀ ਵੀ ਜਦੋਂ ਚਿੱਟਾ ਭੇਜਦੇ ਸੀ ਮੈਂ ਉਦੋਂ ਵੀ ਕਹਿੰਦੇ ਸੀਗੇ ਵੀ ਸਾਰੇ ਇਹ ਵੇਖਦੇ ਨੇ ਤੁਸੀਂ ਉਦੋਂ ਵੀ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਕਿੰਨੇ ਰਵੇ ਹੋਏ ਲਾਸਟ ਵਿੱਚ ਤੁਸੀਂ ਮੁੜ ਕੇ ਜੋ ਕੋਈ ਖਰਾਰ ਹੋ ਗਿਆ ਕੋਰਟ ਦੇ ਵਿੱਚ ਮੈਂ ਟਿੱਪਣ ਮਾਰ ਕੇ ਮੁੜ ਕੇ ਤੁਸੀਂ ਫੋਨ ਕਰਦੇ ਰਹੇ ਜੀ ਬਲਵੇਦੀਪ ਸਿੰਘ ਹੈਗਾ ਕਿੱਥੇ ਹੈਗਾ ਕੋਈ ਗੱਲ ਨਹੀਂ ਤੁਸੀਂ ਉਹਨਾਂ ਦੇ ਨਾਲ ਫੋਨ ਛੱਡੋ ਜਾਂ ਭਾਗ ਕਰ ਲਓ ਉਹਨਾਂ ਗੱਲਾਂ ਨੂੰ ਛੱਡੋ ਨਹੀਂ ਨਾ ਸਾਰਾ ਹੀ ਕੱਲ ਹੋ ਗਿਆ ਨਾ ਛੱਡ ਕਿਵੇਂ ਦੇਣਾ ਮੇਰਾ ਕਾਰਖਾਨਾ ਮੋਇਆ ਸਰ ਮੈਂ ਤੇ ਚੱਲ ੱੱਕੇ ਖਾਂਦੀ ਹੁੰਦੀ ਆ ਸੁਣੋ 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 ਆ ਮੈਟਣਾ ਆਪਾਂ ਦੇਖ ਲੈਨੇ ਵੇ ਦਿੱਲੀ ਪਾਜਣਾ ਸਰ ਇਹਨਾਂ ਨੇ ਅੱਜ ਦਿੱਲੀ ਜਾਣਾਗਾ ਸ਼ਾਮ ਨੂੰ ਉੱਥੇ ਕਮਰਾ ਬੁੱਕ ਕਰ ਰੱਖਿਆਗਾ ਇੰਨਾਂ ਲਈ ਮੇਰ ਨੂੰ ਰਮਨਦੀਪ ਸਿੰਘ ਜੀ ਮੈਂ ਰੀਡਰੈਸਿਸ ਵੀ ਸਬਦ ਕੀ ਕਹਿਣਾ ਚਾਹੁੰਗਾ ਇੱਕ ਮੈਂ ਲਾਈ ਸੀ ਬਸ ਇਹਨਾਂ ਨੇ ਗੁਰਮੀਤ ਕੋਲ ਰਹਿਏ ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਉਹ ਵੈਰੀਫਾਈ ਕਰਕੇ ਮੰਨ ਦੀ ਕਾਨੂੰਨੀ ਕਾਰਵਾਈ ਹੋ ਗਈ ਲੱਗ ਪਿਆ ਦੁਨੀਆ ਵਿੱਚ ਮੇਰਾ ਘਰ ਵਾਲੇ ਲੰਮੇ ਸੀ ਇਹਨੂੰ ਦੋ ਕੁੜੀਆਂ ਨੇ ਆਪਦੇ ਵੱਸੇ ਨਹੀਂ ਕਿਸੇ ਪਾਸੇ ਵੀ ਨਹੀਂ ਦੁੱਜਾਂ ਨੂੰ ਵੱਸਣ ਦਿੰਦੀ ਇੱਥੇ ਬੈਠੀ ਵਕੀਲ ਦੇ ਚੈਂਬਰ ਦੇ ਵਿੱਚ ਕਿਹੜਾ ਕੋਟ ਕਹਿੰਦਾਗਾ ਵੀ ਹਾਂ ਕੁੜੀਆਂ ਜੰਮ ਲੋ ਜਵਾਕ ਜੰਮ ਲੋ ਬਜਨਾਰੀਆਂ ਨੂੰ ਬਾਹਰ ਛੱਡ ਦਿਓ ਦੱਸਾਂ ਮੈਨੂੰ ਕਿਹੜਾ ਕੋਟ ਕਹਿੰਦਾ ਅੱਗੋਂ ਥਾਣੇ ਵਾਲੇ ਗੱਲ ਨਹੀਂ ਸੁਣਦੇ ਕੋਰਟ ਚ ਜਾ ਕੋਰਟ ਨੂੰ ਕੀ ਕਹਾਂ ਮੈਂ ਵੀ ਭਾ ਇਹਨਾਂ ਨੇ ਮੈਨੂੰ ਸਤਾ ਰੱਖਿਆਗਾ ਜਿਹਨਾਂ ਮੈਂ ਜਵਾਕਾਂ ਨੂੰ ਲੈ ਕੇ ਕਰਾਇਆ ੱੱੱਕੇ ਖਾਂਦੀ ਫਿਰਦੀ ਹੈਗੀਆਂ ਮਗਰ ਲੱਗਦਾ ਵੱਡੇ ਵੱਡੇ ਅਧਿਕਾਰੀ ਨੇ ਮੈਂ ਮੈਨੂੰ ਪਹਿਲਾਂ ਵੀ ਇਥੋਂ ਚੱਕ ਕੇ ਸਰਸੇ ਭੇਜਿਆ ਗਿਆ ਸੀ ਰਾਤ ਨੂੰ ਗੱਡੀ ਕਰਾ ਕੇ ਵੀ ਇਹ ਕੁੜੀ ਨੂੰ ਇਥੋਂ ਚੱਕ ਕੇ ਤੇ ਭੇਜਿਆ ਜਾਵੇ ਉੱਥੇ ਵੀ ਇਹ ਬਾਲਾ ਬੋਲਦੀ ਹੈ ਨਾਮ ਲੈਂਦੀ ਹੈ ਮੈਨਾਂ ਤਾਂ ਘਰ ਖਰਾਬ ਕਰਤਾ ਹੁਣ ਇਹਨੇ ਵਿਆਹ ਕਰਾ ਲਿਆ ਕਿਸ ਮਤਲਬ ਕਿਸ ਅਧਿਕਾਰ ਨਾਲ ਕਿਹੜੇ ਕਾਨੂੰਨ ਚ ਕੇ ਦੂਜਾ ਵਿਆਹ ਕਰਾ ਸਕਦੇ ਨੇ ਲਿਵਿੰਗ ਰਿਲੇਸ਼ਨਸ਼ਿਪ ਕਹਿੰਦੇ ਨੇ ਲਾਵਾ ਤਾਂ ਨਹੀਂ ਕਹਿੰਦੇ ਨਾ ਗੁਰੂ ਘਰ ਜਾ ਕੇ ਲੈ ਲਓ ਫਿਰ ਮੈਂ ਮੈਨੂੰ ਵੀ ਇਸ਼ਾਰਾ ਲਾਉਂ ਕੇ ਅੰਦਰ ਵਿਆਹ ਕਰਾ ਲ ਮੇ ਮੇਰਾ ਵੀ ਅਧਿਕਾਰ ਹੈ ਨਾ ਹਾਂ ਮੇਰੇ ਕੋਲ ਹੈਗਾ ਜੀ ਆ ਮੈਂ ਗੁਰਦੁਆਰੇ ਦੇ ਵਿੱਚੋਂ ਲੈ ਕੇ ਆਈ ਆ ਆ ਦੇਖੋ ਆ ਬਲਵਿੰਦਰ ਸਿੰਘ ਮੇਰਾ ਐਡਰੈਸ ਲਿਖਿਆ ਹੋਇਆ ਆ ਆਧਾਰ ਕਾਰਡ ਤੇ ਠੀਕ ਹੈ ਆ ਅਮਨਦੀਪ ਇਹਦਾ ਐਫੀਡੇਟ ਆ ਇਹਦਾ ਪਿਓ ਜਸਵੰਤ ਸਿੰਘ ਅਮਨਦੀਪ ਪੁੱਤ ਜਸਵੰਤ ਸਿੰਘ ਪੁੱਤਰੀ ਠੀਕ ਹੈ ਜੀ ਆ ਇਹਨਾਂ ਦੇ ਸਹਾਰਣ ਕਿਤੇ ਨੇ ਆ ਗਵਾ